ਰਿਕੁਐਸਟ ਹੈ ਤੁਹਾਡੇ ਚੈਨਲ ਦੇ ਥਰੂ ਵੀ ਪਹਿਲੇ ਤਾਂ ਆਪਣਾ ਪਰਿਵਾਰ ਬਚਾ ਕੇ ਰੱਖੋ। ਦੂਜਾ, it's okay ਜੇ ਤੁਹਾਡੀ ਆਪਸ 'ਚ ਨਹੀਂ ਬਣਦੀ, ਰਾਦਰ then ਕਿ ਤੁਸੀਂ ਕੋਈ ਉਹੋ ਜਿਹਾ ਸਟੈਪ ਚੁੱਕੋ ਵੀ ਜਿਹੜੇ ਇੱਕ ਦੂਜੇ ਨੂੰ ਮਾਰਤਾ ਜਾਵੇ ਜਾਂ ਕੁਛ, ਉਹ ਉਹਦੇ ਨਾਲੋਂ ਸੈਪਰੇਟ, ਹਾਂਜੀ, ਆਪਸ 'ਚ ਬਹਿ ਕੇ ਸੌਰਟ ਕਰ ਲਓ।
ਮਤਲਬ ਆਰਥਿਕ ਸੱਟ ਵੀ ਨਾ ਵੱਜੇ ਇਕੱਲਾ। ਹਾਂਜੀ,
ਸਾਡੇ ਜਿਹੜੇ ਪੇਰੈਂਟਸ ਆ, ਉਹ ਇੱਥੇ ਆ ਚੁੱਕੇ ਆ ਪਰਮਾਨੈਂਟਲੀ। ਹੁਣ ਬਜ਼ੁਰਗਾਂ ਨੇ ਇੱਕ ਉਮਰ ਹੋ ਚੁੱਕੀ ਆ, ਸੀਨੀਅਰ ਸਿਟੀਜ਼ਨ ਆਪਣੇ ਉੱਥੇ ਵੀ ਰਹਿ ਤੇ ਇੱਥੇ ਵੀ ਰਹਿ ਪਿਆ।
ਠੀਕ।
ਤੇ ਸੀਨੀਅਰ ਸਿਟੀਜ਼ਨ ਨੂੰ ਪੈਸਾ ਪਾਓ, ਬਾਏ ਲਾਅ ਕੰਮ ਕਰ ਸਕਦੇ ਆ, ਬਾਏ ਲਾਅ ਉਹਨਾਂ ਨੂੰ ਰਾਈਟਸ ਆ, ਜੇ ਹੈਗੇ ਆ ਤਾਂ ਭਾਈ ਪੈਸੇ ਬਚਾ ਲਓ ਆਪਦੇ।
ਬਜ਼ੁਰਗ ਜਿਹੜੇ ਆਪਣੇ ਬੱਚਿਆਂ ਕੋਲ ਇੱਥੇ ਸ਼ਿਫਟ ਹੋ ਜਾਂਦੇ ਆ ਜਾਂ ਪੀ ਆਰ ਵੀ ਹੋ ਜਾਂਦੇ ਆ, ਉਹਨਾਂ ਲਈ ਵੀ ਕੁਝ ਖਾਸ ਟੈਕਸ ਦਾ ਹੁੰਦਾ ਪ੍ਰਕਿਰਿਆ ਕੋਈ?
ਹਾਂਜੀ ਹਾਂਜੀ ਬਜ਼ੁਰਗ ਆ, ਤੁਹਾਡੇ ਬਿਜ਼ਨਸ 'ਚ ਕੰਮ ਕਰਾ ਸਕਦੇ ਆ, ਮਾੜਾ ਮੋਟਾ ਅਕਾਊਂਟਸ ਦਾ ਵੇਖ ਸਕਦੇ, ਖਾਤਾ ਵੇਖ ਸਕਦੇ ਆ, ਕੋਈ ਕੋਈ ਕੁਛ ਫਾਈਲ ਫੁੱਲ ਬਣਾ ਸਕਦੇ, ਤੇ why not ਇੱਕ ਇਹਨਾਂ ਨੂੰ ਪੇ ਦਿਓ, ਨਾਲ ਪਰਿਵਾਰ ਦੀ ਪਰਿਵਾਰ ਚੱਲੂਗੀ, ਨਾਲ ਟੈਕਸ ਨਹੀਂ ਜਾਊਗਾ।
ਹਾਂ, PTC News ਦੇ ਦਰਸ਼ਕਾਂ ਦਾ ਸਵਾਗਤ, ਮੈਂ ਹਾਂ ਅਮਰਿੰਦਰ ਸਿੰਘ ਮੋਂਗਾ। ਇਹ ਸਾਡਾ ਇਹ ਲਗਾਤਾਰ ਇਹ ਕੋਸ਼ਿਸ਼ ਹੈ ਕਿ ਉਹ ਭਾਰਤੀ, ਉਹ ਸਾਡੇ ਬੱਚੇ ਜੋ ਸਟੱਡੀ ਵੀਜ਼ਾ ਤੇ ਆਸਟ੍ਰੇਲੀਆ ਪਹੁੰਚਦੇ ਹੈ, ਉਹਨਾਂ ਨੂੰ ਅਵੇਅਰਨੈਸ ਦੀ ਕਮੀ ਦੇ ਕਾਰਨ ਟੈਕਸੇਸ਼ਨ ਪ੍ਰਣਾਲੀ ਦੇ ਚੱਲਦਿਆਂ ਕੋਈ ਮੁਸ਼ਕਲ ਪੇਸ਼ ਨਾ ਆਵੇ। ਤੋ ਅਸੀਂ ਮੁੜ ਤੋਂ ਹਾਜ਼ਰ ਹਾਂ Parampreet Singh Rajput ਦੇ ਨਾਲ, ਜੋ ਕਿ K P G Taxation Melbourne ਦੇ ਐਮ ਡੀ ਨੇ। ਕਾਫੀ ਅਹਿਮ ਜਾਣਕਾਰੀਆਂ ਸਾਡੇ ਦਰਸ਼ਕਾਂ ਦੇ ਨਾਲ ਸਾਂਝੀਆਂ ਕਰ ਰਹੇ ਹੈ। ਭਾਜੀ, ਬਹੁਤ ਬਹੁਤ ਸਵਾਗਤ। ਇੱਕ ਪਿਛਲੇ ਐਪੀਸੋਡ 'ਚ ਥੋੜ੍ਹਾ ਜਿਹਾ ਜ਼ਿਕਰ ਕੀਤਾ ਸੀਗਾ, ਹਸਬੈਂਡ ਵਾਈਫ ਜਿਹੜੇ ਕਾਫੀ ਸਾਲਾਂ ਤੋਂ ਇਕੱਠੇ ਚੱਲ ਰਹੇ ਸੀ, ਆਪਣਾ ਟੈਕਸ ਪੇ ਕਰ ਰਹੇ ਸੀ, ਪਰ ਕਿਸੇ ਕਾਰਨ ਵਸ ਉਹਨਾਂ ਦੇ ਰਿਸ਼ਤਿਆਂ 'ਚ ਦਰਾਰ ਪਈ। ਪਰ ਉਸ ਤੋਂ ਬਾਅਦ ਉਹਨਾਂ ਦੇ ਰਾਈਟਸ ਕੀ ਬਣਦੇ ਹੈ, ਉਹਨਾਂ ਦੀ ਡਿਊਟੀਆਂ ਕੀ ਬਣਦੀ ਹੈ, ਉਹ ਥੋੜ੍ਹੀ ਜਿਹੀ ਜਾਣਕਾਰੀ ਦਿਓ ਸਾਨੂੰ।
ਹਾਂਜੀ, ਇਹ ਵੀ ਇੱਕ ਮੰਦਭਾਗੀ ਆਪਣੇ ਕਮਿਊਨਿਟੀ 'ਚ ਹੁਣ ਜ਼ਿਆਦਾ ਜਿਹੜਾ ਕਹਿੰਦੇ ਆ ਵੀ ਜੇ ਦਸ ਕੇਸ ਲੱਗੇ ਹੁੰਦੇ ਨਾ ਕੋਰਟ ਵਿੱਚ, ਤੇ ਦਸਾਂ 'ਚੋਂ ਅੱਠ ਸਾਡਿਆਂ ਦੇ ਹੀ ਆ ਡਿਵੋਰਸ ਦੇ।
ਅੱਛਾ, ਇਹ ਮਤਲਬ ਡਾਈਵੋਰਸ ਰੇਟ ਇੰਨੀ ਵੱਧ ਰਹੀ ਹੈ?
ਇਹ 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 ਐਵਰੇਜ ਰੇਟ ਜਿਹੜੀ ਆ ਉਹ ਜੇ ਮੈਂ ਆਪਦੀ ਸਮਝ ਦੇ ਹਿਸਾਬ ਨਾਲ, ਜਿੱਦਾਂ ਜਿੱਦਾਂ ਮੈਂ ਆਪਣੇ ਕਲਾਇੰਟਸ ਨਾਲ ਕਈ ਟਾਈਮ ਸਾਨੂੰ ਗਵਾਹੀ ਦੇਣੀ ਪੈਂਦੀ ਆ ਜਾਂ ਸਾਨੂੰ ਜਾ ਕੇ ਉੱਥੇ ਕੋਰਟ 'ਚ ਖਲੋਣਾ ਪੈਂਦਾ ਉਹਨਾਂ ਵਾਸਤੇ, ਅਤੇ ਮੈਂ ਜੋ ਲਿਸਟ 'ਚ ਵੇਖਦਾ, ਤੇਰ੍ਹਾਂ ਕੇਸਾਂ ਵਿੱਚੋਂ ਅੱਠ ਕੇਸ, ਸੱਤ ਕੇਸ ਆਪਣੇ ਹੀ ਹੁੰਦੇ ਆ। ਅਤੇ ਇਹ ਇਹ ਅਨਫੋਰਚੂਨੇਟ ਸਿਚੁਏਸ਼ਨ ਆ। I think the lack of ਜਿਹੜੀ ਜਿਹਨੂੰ ਕਹਿੰਦਾ ਪੇਸ਼ੈਂਸ ਜਿਹੜੀ ਆਪਣੀ ਗਵਾ ਚੁੱਕੀ ਆ। ਸੋ ਟੈਕਨੀਕਲੀ ਜਿਹੜਾ ਡਾਈਵੋਰਸ ਆ, ਉਹ ਤਿੰਨ ਹਿੱਸਿਆਂ 'ਚ ਕਾਊਂਟ ਕੀਤਾ ਜਾਂਦਾ ਡਾਈਵੋਰਸ ਨੂੰ। ਸੋ ਸਭ ਤੋਂ ਪਹਿਲੇ ਸੈਪਰੇਸ਼ਨ ਹੈ। ਸੈਪਰੇਸ਼ਨ ਜਿਹੜੀ ਆ, ਇੱਕ ਸਾਲ ਦੀ ਸੈਪਰੇਸ਼ਨ ਹੁੰਦੀ ਆ। ਫਿਰ ਜਦੋਂ ਦੋਨੇ ਹਸਬੈਂਡ ਵਾਈਫ ਆਪਣੇ ਰਹਿੰਦੇ ਨਹੀਂ ਆ, ਉਹ ਇੱਕ ਸਾਲ ਦੀ ਸੈਪਰੇਸ਼ਨ 'ਚ ਆ ਗਏ।
ਦੂਜਾ ਜਿਹੜਾ ਪਾਰਟ ਹੁੰਦਾ, ਉਹ ਹੁੰਦਾ ਕਿ ਫਾਈਨੈਂਸ਼ੀਅਲ ਸੈਪਰੇਸ਼ਨ। ਫਾਈਨੈਂਸ਼ੀਅਲ ਮਤਲਬ ਜਿਹੜੀ ਮੈਟਰੀਮੋਨੀਅਲ ਜਿਹੜੀ ਪ੍ਰੋਪਰਟੀ ਹੁੰਦੀ ਆ, ਜਿਹੜੀ ਹਸਬੈਂਡ ਵਾਈਫ ਨੇ ਦੋਨਾਂ ਨੇ ਬਣਾਈ ਹੁੰਦੀ ਆ ਤੇ ਜਿਹੜੇ ਜਿਹੜੇ ਐਸੈਟਸ ਬਣਾਏ ਹੁੰਦੇ ਆ ਉਹ ਇਕੱਠਿਆਂ ਨੇ, ਜਦੋਂ ਵਿਆਹ ਦਾ ਟਾਈਮ ਜਿੰਨਾ ਰਿਲੇਸ਼ਨ ਜਿੰਨਾ ਰਿਹਾ, ਉਹਦੀ ਕੀ ਕੋਰਟ ਜਾਂ ਕੋਈ ਤੁਸੀਂ ਕੀ ਆਪਣੇ ਆਪ ਦੇ ਨਾਲ ਕਿੰਨੀ ਪਰਸੈਂਟੇਜ ਕਰਦੇ ਹੋ, ਉਹ ਉਹ ਉਸ ਹਿਸਾਬ ਨਾਲ ਜੇ ਵੇਖਿਆ ਜਾਵੇ ਤਾਂ ਉਹ ਇੱਕ ਸੈਪਰੇਸ਼ਨ ਹੁੰਦੀ ਆ। ਔਰ ਤੀਸਰੀ ਜਿਹੜੀ ਸੈਪਰੇਸ਼ਨ ਹੁੰਦੀ ਆ, ਉਹ ਹੁੰਦੀ ਆ ਬੱਚਿਆਂ ਦੀ, ਮਤਲਬ ਬੱਚਿਆਂ ਦੀ ਸੈਪਰੇਸ਼ਨ ਦਾ ਕਿ ਕਿੰਨੂੰ ਪਰਸੈਂਟੇਜ ਕਿੰਨਾ, ਹਾਂਜੀ, ਵੀ ਬੱਚੇ ਕਿੰਨੇ ਦਿਨ ਕਿਹਦੇ ਕੋਲ ਜਾਣਗੇ।
ਜਿਹੜਾ ਸਭ ਤੋਂ ਅਨਫੋਰਚੂਨੇਟ ਪਾਰਟ ਹੈ,
ਅਤੇ ਪਹਿਲੇ ਤਾਂ ਇਹ ਰਿਕੁਐਸਟ ਆ ਤੁਹਾਡੇ ਚੈਨਲ ਦੇ ਥਰੂ ਵੀ ਪਹਿਲੇ ਤਾਂ ਆਪਣਾ ਪਰਿਵਾਰ ਬਚਾ ਕੇ ਰੱਖੋ। ਦੂਜਾ, it's okay ਜੇ ਤੁਹਾਡੀ ਆਪਸ 'ਚ ਨਹੀਂ ਬਣਦੀ, ਰਾਦਰ then ਕਿ ਤੁਸੀਂ ਕੋਈ ਉਹੋ ਜਿਹਾ ਸਟੈਪ ਚੁੱਕੋ ਵੀ ਜਿਹੜੇ ਇੱਕ ਦੂਜੇ ਨੂੰ ਮਾਰਤਾ ਜਾਵੇ ਜਾਂ ਕੁਛ, ਉਹ ਉਹਦੇ ਨਾਲੋਂ ਸੈਪਰੇਟ, ਹਾਂਜੀ, ਆਪਸ 'ਚ ਬਹਿ ਕੇ ਸੌਰਟ ਕਰ ਲਓ।
ਮਤਲਬ ਆਰਥਿਕ ਸੱਟ ਵੀ ਨਾ ਵੱਜੇ ਇਕੱਲਾ। ਹਾਂਜੀ,
ਐਗਜ਼ਾਮਪਲ ਦਿੰਦਾ ਜੀ, ਜੇ ਆਪਾਂ ਕਹਿੰਦੇ ਆ ਵੀ ਇੱਕ ਲੱਖ ਦੀ ਪ੍ਰੋਪਰਟੀ ਆ, ਸਾਰੇ ਕਰਜ਼ੇ ਕੁਰਜ਼ੇ ਲਾਹ ਕੇ, ਤੇ ਵਾਈਫ ਕਹਿੰਦੀ ਮੈਨੂੰ ਸੱਤਰ ਮਿਲਣਾ ਚਾਹੀਦਾ, ਹਸਬੈਂਡ ਕਹਿੰਦਾ ਮੈਨੂੰ ਜੀ ਮੈਂ ਸਾਰੀ ਉਮਰ ਕਮਾਉਂਦਾ ਰਿਹਾ, ਮੈਨੂੰ ਫਿਫਟੀ ਮਿਲਣਾ ਚਾਹੀਦਾ। ਸੋ ਟੈਕਨੀਕਲੀ ਲੜਾਈ ਟਵੰਟੀ ਪਰਸੈਂਟ ਦੀ ਹੋ ਗਈ, ਯਾਨੀ ਕਿ ਵੀਹ ਹਜ਼ਾਰ ਦੀ ਹੋ ਗਈ। ਵੀਹ ਹਜ਼ਾਰ ਨੂੰ ਪਾਉਣ ਪਿੱਛੇ ਤੁਸੀਂ ਡੇਢ ਲੱਖ ਤੁਸੀਂ ਵਕੀਲਾਂ ਨੂੰ ਦੇ ਦਿੱਤਾ, ਤੁਹਾਡੇ ਪੱਲੇ ਕੀ ਪਿਆ? ਐਨਰਜੀ ਗਈ, ਟਾਈਮ ਗਿਆ, ਪੈਸਾ ਗਿਆ।
ਟਾਈਮ ਲੱਗ ਅਲੱਗ ਅਲੱਗ ਤਰੀਕਾ ਤੇ ਜਾਣਾ ਹੈ, ਉਹ ਆਪਣਾ ਤੁਸੀਂ ਟਾਈਮ ਵੇਸਟ,
ਠੀਕ ਆ। ਸਮਾਰਟੈਸਟ ਵੇ ਆ ਜੀ ਕਿ ਜੇ ਤੁਸੀਂ ਕਰਨਾ ਚਾਹੁੰਦੇ ਹੋ, ਪ੍ਰੋਪਰ ਇੱਕ ਮੈਰਿਜ ਕਾਉਂਸਲਰ ਹੁੰਦਾ, ਉਹ ਤੋਂ ਲਓ, ਸੌ ਡੇਢ ਸੌ ਡਾਲਰ ਮੇਰਾ ਲੈਂਦੇ ਹੋ ਸ਼ਾਇਦ। ਬਹਿ ਕੇ ਆਪਣੀ ਸ਼ਰਤਾਂ ਲਿਖੋ, ਦੋਨੇ ਪਿਆਰ ਨਾਲ ਬੈਠੋ, ਸੌ ਪੰਜਾਹ ਦੀ ਫਰੋਲ ਨਾਲ ਉਹਨੂੰ ਖਤਮ ਕਰ ਦਿਓ।
ਮਿਊਚੁਅਲ ਅੰਡਰਸਟੈਂਡਿੰਗ ਦਾ ਸਾਰਾ
ਇਹਦੇ ਨਾਲ ਦੀ ਨਾਲ ਹੀ ਹੁਣ ਜੇ ਫਾਈਨੈਂਸ਼ੀਅਲ ਪੁਆਇੰਟ ਆਫ View ਨਾਲ ਮੈਂ ਇੱਕ ਹੋਰ ਗੱਲ ਦੱਸ ਦਿੰਦਾ, ਜਿੱਦਾਂ ਕੀ ਹੁੰਦਾ ਕਿ ਬੰਦਾ ਕਹਿੰਦਾ ਨਾ ਵੀ ਦੁੱਧ ਦਾ ਸੜਿਆ ਲੱਸੀ ਨੂੰ ਵੀ ਫੂਕਾ ਮਾਰਦਾ ਜੀ, ਠੀਕ ਹੈ ਜੀ। ਹੁਣ ਹੁੰਦਾ ਕੀ ਆ ਵੀ ਪਹਿਲਾ ਵਿਆਹ ਥੋੜ੍ਹੀ ਬੈਡ ਰਹਿ ਗਿਆ ਜੀ, ਖੱਟੀਆਂ ਯਾਦਾਂ ਰਹਿ ਗਈਆਂ, ਅਤੇ ਜਿਹੜਾ ਖੱਟੀਆਂ ਜਿਹੜੀਆਂ ਯਾਦਾਂ ਵਾ, ਹੁਣ ਉਹਨੂੰ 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 ਕੀ ਕਰਦਾ, ਯਾਰ ਮੈਂ ਹੁਣ ਅੱਗੇ ਦੁਬਾਰਾ ਨਹੀਂ ਇਹ ਗਲਤੀ ਕਰਨੀ, ਮੇਰਾ ਤਾਂ ਘਰ ਮਸਾਂ ਹੀ ਬਚਿਆ, ਮੇਰਾ ਮੈਨੂੰ ਮਿਲਿਆ ਕਿਉਂਕਿ ਮੇਰੇ ਵਿਆਹ ਤੋਂ ਪਹਿਲੇ ਦਾ ਸੀ, ਅਤੇ ਹੁਣ ਮੈਂ ਅੱਗੇ ਫਿਰ ਵਿਆਹ ਕਰਾਉਣ ਲੱਗਾ, ਫਿਰ ਸਿਆਪਾ ਨਾ ਪੈ ਜਾਏ।
ਕੌੜਾ ਤਜਰਬਾ ਹੋ ਗਿਆ।
ਇਹਨੂੰ ਕਹਿੰਦੇ ਆ ਜੀ marriage agreement, financial agreement.
Okay,
Financial agreement ਕਰ ਲਓ ਆਪਸ 'ਚ, ਅਤੇ FINANCIAL AGREEMENT ਵਿੱਚ ਕੀ ਹੁੰਦਾ ਕਿ ਤੁਸੀਂ ਫਿਰ ਆਪਣੀ ਇਹ ਦੱਸ ਕਿ ਮੇਰੀ ਆਹ ਪ੍ਰੋਪਰਟੀਆਂ, ਆਹ ਪ੍ਰੋਪਰਟੀਆਂ, ਆਹ ਪ੍ਰੋਪਰਟੀਆਂ ਮੇਰੀਆਂ, ਆਹ ਮੇਰਾ ਇੰਨਾ ਇੰਨਾ, ਹਾਂ, ਸੁਪਰ ਦਾ ਬੈਲੈਂਸ ਇੰਨਾ, ਇਹ ਮੇਰਾ ਵਾ।
ਇਹ ਮੇਰੀ ਵਿਆਹ ਤੋਂ ਪਹਿਲਾਂ ਮੇਰੇ ਕੋਲ ਹੈਗੀਆਂ। ਓਕੇ,
ਉਸ ਤੋਂ ਬਾਅਦ ਮੈਰਿਜ, ਉਹ ਤੁਹਾਡੇ ਵਕੀਲਾਂ ਨੇ ਵੀ ਦੱਸ ਦੇਣਾ, ਪਰ ਇਹ ਜਸਟ
ਅੱਛਾ, ਮਤਲਬ ਇਹ ਚੀਜ਼ਾਂ ਵਿਆਹ ਤੋਂ ਪਹਿਲਾਂ ਹੀ ਤੈਅ ਹੋ ਜਾਣੀ ਚਾਹੀਦੀਆਂ ਤਾਂ ਕਿ ਰੱਬ ਨਾ ਕਰੇ ਜੇ ਉਹੋ ਜਿਹੇ ਹਾਲਾਤ ਪੈਦਾ ਹੁੰਦੇ ਹੈ ਤੇ ਫਿਰ ਕੋਰਟ ਕਚਹਿਰੀ ਦਾ ਰੁਖ ਹੀ ਨਾ ਕਰਨਾ ਪਵੇ, ਪਹਿਲਾਂ ਤੋਂ ਹੀ ਸਾਰਾ ਕੁਝ ਤੈਅ ਹੋ ਜਾਏ।
ਹੂੰ ਹਾਂਜੀ, ਰਿਟਨ 'ਚ ਰਿਟਨ 'ਚ ਨਾ ਕਰਨਾ। ਹਾਂਜੀ, ਔਰ ਇੱਕ ਚੀਜ਼ ਹੋਰ ਆ, ਫੈਮਿਲੀ ਹਮੇਸ਼ਾ ਤੋੜਨ ਵਾਸਤੇ ਨਹੀਂ, ਜੋੜਨ ਵਾਸਤੇ ਵੀ ਹੁੰਦੀ ਆ। ਹੁਣ ਐਗਜ਼ਾਮਪਲ ਇਹ ਵੀ ਇੱਕ ਚੰਗਾ ਪਾਰਟ ਦੱਸਦਾ, ਤੁਸੀਂ ਆਪਣਾ ਬਿਜ਼ਨਸ ਕਰ ਰਹੇ ਹੋ, ਛੋਟਾ ਜਿਹਾ ਕੈਫੇ ਚਲਾ ਰਹੇ ਹੋ ਜਾਂ ਕੋਈ ਇਹੋ ਜਿਹਾ ਬਿਜ਼ਨਸ ਕਰ ਰਹੇ ਹੋ, ਉਹਦੇ ਵਿੱਚ ਸਮਝੋ ਲੱਖ ਰੁਪਏ ਦੀ ਇੱਕ ਸਰਵ ਇੱਕ ਇਨਕਮ ਆਈ।
ਹੂੰ
ਹੁਣ ਅਗਰ ਤੁਸੀਂ ਉਹੀ ਬਿਜ਼ਨਸ ਆਪਣੇ ਇਕੱਲੇ ਦੇ ਨਾਮ 'ਤੇ ਕਰ ਰਹੇ ਹੋ ਤਾਂ ਤੇਈ ਤੋਂ ਚੌਵੀ ਹਜ਼ਾਰ ਡਾਲਰ ਜਿਹੜਾ ਤੁਹਾਨੂੰ ਟੈਕਸ ਪੈ ਜਾਣਾ।
ਟੈਕਸ ਪੈ ਜਾਣਾ,
ਅਗਰ ਉਹੀ ਘਰ ਦੇ ਚਾਰ ਜੀਅ ਹੈਗੇ ਆ, ਦੋ ਬੱਚੇ ਹੋ ਗਏ, ਵੱਡੇ ਸਿਆਣੇ ਹੋ ਗਏ, ਮੀਆਂ ਮੀਆਂ ਬੀਬੀ ਹੈਗੇ ਆ, ਤੇ ਚਾਰਾਂ 'ਚ ਵੰਡਿਆ ਜਾਵੇ ਤਾਂ ਟੈਕਸ ਜ਼ੀਰੋ ਜੇ।
ਅਡਲਟ ਹੋ ਗਿਆ, ਇੱਕ ਨਹੀਂ ਪੈਣਾ।
ਉਹ ਹੁੰਦਾ ਟਰਸਟ ਦੇ ਥਰੂ।
ਠੀਕ ਹੈ ਨਾ? There is a smartest way to save the money.
Tax.
ਜਿਹੜਾ ਮਤਲਬ ਥੋੜ੍ਹਾ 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 ਸਾਰਿਆਂ ਨੂੰ ਪਾ ਦਿਓ, ਕਿਸ ਹਿਸਾਬ ਨਾਲ ਪਾਉਣਾ ਉਹ ਵੀ ਵੇਖੋ, ਕਿਉਂਕਿ ਹੁਣ ਜ਼ਿਆਦਾਤਰ ਆਪਣੇ ਇੱਕ ਟ੍ਰੈਂਡ ਹੋਰ ਚੱਲ ਗਿਆ। ਸਾਡੇ ਜਿਹੜੇ ਪੇਰੈਂਟਸ ਆ, ਉਹ ਇੱਥੇ ਆ ਚੁੱਕੇ ਆ ਪਰਮਾਨੈਂਟਲੀ। ਹੁਣ ਬਜ਼ੁਰਗਾਂ ਨੇ ਇੱਕ ਉਮਰ ਹੋ ਚੁੱਕੀ ਆ, ਸੀਨੀਅਰ ਸਿਟੀਜ਼ਨ ਆਪਣੇ ਉੱਥੇ ਵੀ ਰਿਆਇਤ ਹੈ ਅਤੇ ਇੱਥੇ ਵੀ ਰਿਆਇਤ ਆ।
ਠੀਕ।
ਸੀਨੀਅਰ ਸਿਟੀਜ਼ਨ ਨੂੰ ਪੈਸਾ ਪਾਓ, ਬਾਏ ਲਾਅ ਕੰਮ ਕਰ ਸਕਦੇ ਆ, ਬਾਏ ਲਾਅ ਉਹਨਾਂ ਨੂੰ ਰਾਈਟਸ ਆ, ਜੇ ਹੈਗੇ ਆ ਤਾਂ ਭਾਈ ਪੈਸੇ ਬਚਾ ਲਓ ਆਪਦੇ।
ਅੱਛਾ, ਉਹਨਾਂ ਦਾ ਨਾਮ ਵਿੱਚ ਐਡ ਕਰਕੇ ਆਪਣੇ ਕੰਮਕਾਰ ਦੇ ਵਿੱਚ ਟਰਸਟ ਬਣਾ ਕੇ, ਮਤਲਬ ਬਜ਼ੁਰਗਾਂ ਨੂੰ ਇੱਥੇ ਜ਼ਿਆਦਾਤਰ ਲਿਆਈ ਜਾਂਦੇ ਬਜ਼ੁਰਗ ਇੱਥੇ, ਹੈ ਨਾ?
ਹਾਂ, ਟਰਸਟ ਐਡ ਕਰਕੇ ਤੇ ਕੰਮ ਕਰ ਲਓ ਜਾਂ ਹਾਂਜੀ ਹਾਂਜੀ, ਤੋ ਇਹ ਵੀ ਕੰਮ ਕਰ ਸਕਦੇ ਹਾਂ ਆਪਾਂ। ਮਤਲਬ ਹਰ ਚੀਜ਼ ਦਾ ਇੱਕ ਸਮਾਰਟੈਸਟ ਵੇ ਹੈਗਾ।
ਭਾਜੀ, ਜਿਹੜੇ ਬਜ਼ੁਰਗ, ਜਿਸ ਤਰ੍ਹਾਂ ਅਸੀਂ ਗੱਲ ਕੀਤੀ, ਬਜ਼ੁਰਗ ਜਿਹੜੇ ਆਪਣੇ ਬੱਚਿਆਂ ਕੋਲ ਇੱਥੇ ਸ਼ਿਫਟ ਹੋ ਜਾਂਦੇ ਆ ਜਾਂ ਪੀ ਆਰ ਵੀ ਹੋ ਜਾਂਦੇ ਆ, ਉਹਨਾਂ ਲਈ ਵੀ ਕੁਝ ਖਾਸ ਟੈਕਸ ਦਾ ਹੁੰਦਾ ਪ੍ਰਕਿਰਿਆ ਕੋਈ? ਹਾਂ
ਹਾਂਜੀ ਹਾਂਜੀ, ਇੱਕ ਰਿਟਾਇਰਮੈਂਟ ਏਜ ਤੋਂ ਬਾਅਦ ਉਹ ਪਾਰਟੀਕੂਲਰ ਜਿਹੜਾ ਵਾ ਕੰਮ, ਜਿਹੜਾ ਸੀਨੀਅਰ ਸਿਟੀਜ਼ਨ ਜਿਹਨੂੰ ਕਹਿੰਦੇ ਆ, ਉਹਨਾਂ ਉਹਨਾਂ ਨੂੰ ਛੂਟ ਹੈ।
ਹਾਂਜੀ।
ਪੱਚੀ ਪੱਚੀ ਹਜ਼ਾਰ ਤੱਕ ਕੋਈ ਟੈਕਸ ਨਹੀਂ ਆ, ਪੱਚੀ ਪੱਚੀ ਛੱਬੀ ਛੱਬੀ ਹਜ਼ਾਰ ਤੱਕ ਕੋਈ ਟੈਕਸ ਨਹੀਂ ਇਹਨਾਂ ਨੂੰ,
ਅੱਛਾ, ਉਹਨਾਂ ਨੂੰ ਥੋੜ੍ਹੀ ਰਿਆਇਤ ਜ਼ਿਆਦਾ ਦਿੱਤੀ ਗਈ ਹੈ।
ਰਿਆਇਤ ਜ਼ਿਆਦਾ ਦਿੱਤੀ ਗਈ ਹੈ। ਤੋ ਮਤਲਬ ਹਾਂ ਹਾਂ, ਕੋਈ ਚੱਕਰ ਨਹੀਂ।
ਉਹ ਜੇ ਆ ਕੇ ਉਹ ਕੰਮ ਕਰਦੇ ਹੈ ਤਾਂ।
ਵੇਖੋ, ਆਪਾਂ ਨੇ ਜਦੋਂ ਆਪਣੇ ਬਜ਼ੁਰਗ ਆਉਂਦੇ ਆ ਨਾ, ਸਟੇਟ ਵੀ ਉਹਨਾਂ ਨੂੰ ਪੈਨਸ਼ਨ ਨਹੀਂ ਸ਼ੁਰੂ ਹੁੰਦੀ, ਅੱਠ ਨੌ ਸਾਲ ਦਸ ਸਾਲ ਅਕਸਰ ਲੱਗਦਾ ਹੈ ਉਹਨਾਂ ਨੂੰ ਉਸ ਸਟੇਜ 'ਤੇ ਆਉਂਦੇ।
ਹੂੰ
ਦਸ ਸਾਲ ਅਗਰ ਉਹ ਬਜ਼ੁਰਗ ਆ, ਤੁਹਾਡੇ ਬਿਜ਼ਨਸ 'ਚ ਕੰਮ ਕਰਾ ਸਕਦੇ ਆ, ਮਾੜਾ ਮੋਟਾ ਅਕਾਊਂਟਸ ਦਾ ਵੇਖ ਸਕਦੇ, ਖਾਤਾ ਵੇਖ ਸਕਦੇ ਆ, ਕੋਈ ਕੋਈ ਕੁਛ ਫਾਈਲ ਫੁੱਲ ਬਣਾ ਸਕਦੇ, ਤਾਂ why not ਇੱਕ ਉਹਨਾਂ ਨੂੰ ਪੇ ਦਿਓ, ਨਾਲ ਪਰਿਵਾਰ ਦੀ ਪਰਿਵਾਰ ਚੱਲੂਗੀ, ਨਾਲ ਟੈਕਸ ਨਹੀਂ ਜਾਊਗਾ।
ਭਾਜੀ, ਤੁਸੀਂ ਬਹੁਤ ਅਹਿਮ ਜਾਣਕਾਰੀ ਇਹ ਦੇ ਰਹੇ ਹੋ। ਇੱਕ ਲਾਸਟ ਸਵਾਲ ਹੈ ਮੇਰਾ ਕਿ ਇੰਡੀਆ ਤੇ ਆਸਟ੍ਰੇਲੀਆ ਦੀ ਜੋ ਟੈਕਸ ਰੂਲਸ ਹੈ, ਉਹ ਕਿੰਨੇ ਕੁ ਡਿਫਰ ਕਰਦੇ ਆ?
ਹਾਂਜੀ। ਪ੍ਰੀਟੀ ਮੱਚ ਨਾ ਸੇਮ ਆ ਮਜਾਮ, ਕਿਉਂਕਿ ਇਹ ਕਹਿੰਦਾ ਰਾਹ ਪਿਆ ਜਾਣੇ ਤੇ ਵਾਹ ਪਿਆ ਜਾਣੇ, ਕਿਉਂਕਿ ਜਦੋਂ ਅਸੀਂ ਇੱਥੋਂ ਦੇ ਕੋਰਟ ਕਚਹਿਰੀਆਂ 'ਚ ਵੇਖਦੇ ਹਾਂ, ਉੱਥੇ ਤਾਂ ਆਪਾਂ ਵੇਖੇ ਹੀ ਆਪਣੇ ਸੀ ਏ ਟਾਈਮ 'ਚ, ਮੈਂ ਇੱਥੇ ਜਦੋਂ ਵੇਖਦੇ ਹਾਂ ਤਾਂ ਪ੍ਰੀਟੀ ਮੱਚ ਰੂਲਸ ਜਿਹੜੇ ਸੇਮ ਹੀ ਆ, ਆਲਮੋਸਟ ਸੇਮ ਹੈ, ਇੰਪਲੀਮੈਂਟੇਸ਼ਨ ਥੋੜ੍ਹੀ ਅੱਗੇ।
ਬਸ ਸਲੈਬ ਦਾ ਫਰਕ ਹੋਣਾ।
ਹਾਂ, ਅਤੇ ਜਿਹੜੀਆਂ ਚੀਜ਼ਾਂ ਰੂਲਸ, ਅੱਛਾ ਇੱਕ ਹੋਰ ਚੀਜ਼, ਟਰੀਟੀ ਹੋਈ ਆ ਟੈਕਸ ਆਫਿਸ ਦੀ, ਇੰਡੀਅਨ ਟੈਕਸ ਆਫਿਸ ਦੀ ਅਤੇ ਆਸਟ੍ਰੇਲੀਅਨ ਟੈਕਸ ਆਫਿਸ ਦੀ ਟਰੀਟੀ, ਮਤਲਬ ਸੰਧੀ ਹੋਈ ਹੈ ਇਹਨਾਂ ਦੀ ਆਪਸ 'ਚ।
ਓਕੇ।
ਹੁਣ ਤੁਸੀਂ ਇਹ ਵੇਖੋ ਵੀ ਜਿਹੜੇ ਐਗਜ਼ਾਮਪਲ ਦਿੰਦਾ ਵੀ ਕਈਆਂ ਦੇ ਬਿਜ਼ਨਸ ਇੱਥੇ ਵੀ ਚੱਲਣ ਦੇ, ਉੱਥੇ ਵੀ ਚੱਲਣ ਦੇ ਆ, ਜਾਂ ਕਈਆਂ ਦੇ ਬਿਜ਼ਨਸ ਉੱਥੇ ਜ਼ਿਆਦਾ ਚੱਲਦੇ ਪਏ, ਇੱਥੇ ਚੱਲਦੇ ਨਹੀਂ ਪਏ। ਤੁਸੀਂ ਐਗਜ਼ਾਮਪਲ ਸਮਝ ਲਓ ਪੰਜ ਲੱਖ ਸੱਤ ਲੱਖ ਡਾਲਰ ਰੁਪਈਆ ਰੁਪਈਆ ਜਿਹੜਾ ਵਾ ਉਹਨੂੰ ਪ੍ਰੋਫਿਟ ਹੋਇਆ ਇੰਡੀਆ 'ਚ, ਉਹਨੇ ਆਪਣਾ ਉੱਥੇ ਟੈਕਸ ਭਰਿਆ।
ਹੂੰ
ਜਦੋਂ ਟੈਕਸ ਭਰਿਆ, ਉਹ ਤੁਹਾਨੂੰ ਐਜ਼ ਏ ਫੋਰਨ ਇਨਕਮ ਇੱਥੇ ਦਿਖਾਉਣੀ ਪੈਣੀ ਆ,
ਅੱਛਾ, ਉਹ ਇੱਥੇ ਵੀ ਡਿਸਕਲੋਜ਼ ਕਰਨਾ ਪੈਣਾ ਹੈ। ਓਕੇ,
ਉਹ ਡਿਸਕਲੋਜ਼ ਕਰਨਾ ਪੈਣਾ। ਜਦੋਂ ਉਹ ਡਿਸਕਲੋਜ਼ ਕਰੋਗੇ, ਨਾਲ ਦੀ ਨਾਲ ਉਹਦਾ ਟੈਕਸ ਭਰਿਆ ਉਹ ਵੀ ਦੱਸਣਾ ਪੈਣਾ। ਠੀਕ, ਮੈਂ ਇੱਕ ਛੋਟੀ ਜਿਹੀ ਐਗਜ਼ਾਮਪਲ ਦਿੰਦਾ, ਸਮਝ ਲਓ ਤੁਸੀਂ ਉੱਥੇ ਇੰਡੀਆ 'ਚ ਸੱਤ ਲੱਖ ਰੁਪਈਆ ਕਮਾਇਆ, ਤੁਹਾਨੂੰ ਪੰਦਰਾਂ ਹਜ਼ਾਰ ਰੁਪਈਆ ਟੈਕਸ ਲੱਗ ਗਿਆ। ਠੀਕ ਹੈ ਜੀ, ਪੰਦਰਾਂ ਹਜ਼ਾਰ ਦੇ ਹਿਸਾਬ ਨਾਲ ਮੋਟਾ ਮੋਟਾ ਪੰਜ ਹਜ਼ਾਰ ਦਾ ਬਣ ਗਿਆ ਸੌ ਡਾਲਰ, ਸੌ, ਦੋ ਸੌ ਤੇ ਤਿੰਨ ਸੌ ਡਾਲਰ ਸਮਝ ਲਓ ਟੈਕਸ ਲੱਗ ਗਿਆ।
ਬਿਲਕੁਲ ਠੀਕ ਹੈ। ਤਿੰਨ ਸੌ ਡਾਲਰ।
ਹੁਣ ਉਹੀ ਇਨਕਮ ਜਦੋਂ ਤੁਸੀਂ ਇੱਥੇ ਦਿਖਾਈ ਤੇ ਸਮਝ ਲਓ ਤੁਹਾਨੂੰ ਚਾਰ ਸੌ ਡਾਲਰ ਟੈਕਸ ਪਿਆ।
ਅੱਛਾ, ਉਹ ਦੁਬਾਰਾ ਇੱਥੇ ਟੈਕਸ ਵੀ ਪਏਗਾ?
ਮੈਂ ਉੱਥੇ ਹੀ ਆਉਣ ਲੱਗਾ।
ਓਕੇ।
ਤੇ ਇੱਥੇ ਚਾਰ ਸੌ ਪਿਆ ਤੇ ਜਿਹੜਾ ਤਿੰਨ ਸੌ ਉੱਥੇ ਭਰ ਚੁੱਕੇ ਜੇ, ਉਹ ਮਾਈਨਸ ਕਰ ਲਓ, ਕਿੰਨਾ ਰਹਿ ਗਿਆ? ਸੌ।
ਸੋ
ਸੌ ਦੇ ਕੇ ਤੁਸੀਂ ਆਪਣੀ ਇਨਕਮ ਉਹ ਵੀ ਦਿਖਾਤੀ।
ਓਕੇ, ਅੱਛਾ, ਜਿਹੜਾ ਆਪਾਂ ਕਰ ਚੁੱਕੇ ਸੀ ਉਹ ਵਿੱਚੇ ਹੀ ਇੱਥੋਂ ਲੈਸ ਹੋ ਜਾਣਾ।
ਠੀਕ ਹੈ ਜੀ, ਇਹ ਇੱਕ ਗੱਲ ਹੋ ਗਈ। ਹਾਂਜੀ, ਹੁਣ ਇਸੇ ਨੂੰ ਦੂਜੇ ਐਂਗਲ ਨਾਲ ਲਓ। ਸਮਝ ਲਓ ਉੱਥੇ ਪੈਸੇ ਤੁਸੀਂ ਭਰਤੇ ਤਿੰਨ ਸੌ ਡਾਲਰ, ਮਤਲਬ ਇਕੁਇਵਲੈਂਟ ਟੂ ਇੰਡੀਅਨ ਰੁਪੀਸ। ਇੱਥੇ ਤੁਹਾਡੀ ਕੋਈ ਇਨਕਮ ਹੀ ਨਹੀਂ ਗੀ, ਇੱਥੇ ਤੁਹਾਨੂੰ ਜ਼ੀਰੋ ਟੈਕਸ ਹੈ। ਹੁਣ ਜਦੋਂ ਉਹ ਇਨਕਮ ਇੱਥੇ ਲਿਖ ਕੇ ਆਏ, ਹੁਣ ਇਹ ਨਾ ਸੋਚਿਓ ਵੀ ਤੁਹਾਨੂੰ ਤਿੰਨ ਸੌ ਰੁਪਈਆ ਦੇਣਗੇ ਵਾਪਸ। ਤਿੰਨ ਸੌ ਡਾਲਰ ਦੇਣਾ ਨਹੀਂ ਉਹਨਾਂ ਨੇ, ਉਹਨਾਂ ਨੇ ਟੈਕਸ ਕਰ ਦੇਣਾ ਜ਼ੀਰੋ।
ਹੂੰ ਹੂੰ ਹੂੰ
ਬਸ ਇਹ ਇੱਕ ਇਹ ਟਰੀਟੀ ਇਹਨਾਂ ਨੇ ਕੀਤੀ ਆ, ਤੇ ਆਪਣੀ ਟਰੀਟੀ ਦੇ ਹਿਸਾਬ ਨਾਲ ਤੁਸੀਂ ਕੰਮ ਕਰਦੇ ਹੋ।
ਕੀ ਸੁਨੇਹਾ ਕੀ ਦੇਣਾ ਚਾਹੋਗੇ ਖਾਸ ਖਾਸ ਕਰਕੇ ਮੈਂ ਕਹਿੰਦਾ ਉਹ ਜਿਹੜੇ ਬੱਚੇ ਇੱਕ ਸੁਨਹਿਰੀ ਭਵਿੱਖ ਦੀ ਆਸ 'ਚ ਇੱਥੇ ਪਹੁੰਚ ਰਹੇ ਹੈ, ਤਾਂ ਪਰਮਪ੍ਰੀਤ ਸਿੰਘ ਬਤੌਰ K P G Taxation ਦੇ ਐਮ ਡੀ, ਬਤੌਰ ਇੱਕ ਟੈਕਸ ਐਕਸਪਰਟ, ਕੀ ਸੁਨੇਹਾ ਤੁਹਾਡਾ, ਕੀ ਨਸੀਹਤ ਹੈ?
ਐਜ਼ ਏ ਮੈਂ ਇਹੀ ਕਹਿਣਾ ਚਾਹੂੰਗਾ ਤੁਹਾਨੂੰ ਸਾਰਿਆਂ ਨੂੰ ਵੀ ਇਮਾਨਦਾਰੀ ਬਹੁਤ ਇੰਪੋਰਟੈਂਟ ਚੀਜ਼ ਹੈ। ਜੇ ਤੁਸੀਂ ਇੱਥੇ ਇਮਾਨਦਾਰੀ ਨਾਲ ਕੋਈ ਚੀਜ਼ ਡਿਸਕਲੋਜ਼ ਕਰ ਦਿੰਦੇ ਹੋ, ਐਗਜ਼ਾਮਪਲ, ਰਾਦਰ then ਇੱਕ ਚੋਰੀ ਕਰਕੇ ਬਾਅਦ 'ਚੋਂ ਚਾਰ ਚੋਰੀਆਂ ਹੋਰ ਕਰਨੀਆਂ ਪੈਣ ਜਾਂ ਗਲਤ ਚੀਜ਼ਾਂ ਕਰਨੀਆਂ ਪੈਣ, ਉਹ ਤੋਂ ਚੰਗਾ ਤੁਸੀਂ ਆਪ ਦੀ ਗਲਤੀ ਨੂੰ ਉਹ ਨਾ ਕਰੋ, ਸਟ੍ਰੇਟ ਫਾਰਵਰਡਲੀ ਦੱਸੋ।
ਮਤਲਬ ਇੱਕ ਝੂਠ ਨੂੰ ਲੁਕਾਉਣ ਲਈ ਕਈ ਝੂਠ ਬੋਲਣੇ ਪੈਣ। ਬਿਲਕੁਲ ਠੀਕ ਹੈ।
ਔਰ ਇੱਥੇ ਜਿਹੜੀ ਭੁੱਲ ਆ ਉਹਦੀ ਮਾਫੀ ਹੈਗੀ ਆ, ਪਰ ਜੇ ਤੁਸੀਂ ਭੁੱਲ ਨੂੰ ਗਾਂਹ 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 ਕਰੀ ਜਾਓਗੇ ਤਾਂ ਉਹ ਪ੍ਰੋਬਲਮ ਹੋ ਸਕਦੀ ਆ। ਸੋ ਦੂਸਰੀ ਗੱਲ ਇਹ ਆ ਕਿ ਹਰ ਚੀਜ਼ ਜਿਹੜੀ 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 ਜਿਸ ਕਾ ਕਾਮ ਉਸੀ ਕੋ ਸਾਜੇ, ਇਹ ਇੱਕ ਕਹਿੰਦੇ ਆ। ਸੋ ਜੇ ਤੁਸੀਂ ਟੈਕਸ ਦੀ ਐਡਵਾਈਸ ਲੈਣੀ ਤਾਂ ਕਿਸੇ ਟੈਕਸ ਵਾਲੇ ਨਾਲ ਗੱਲ ਕਰੋ, ਰਾਹ ਜਾਂਦੇ ਨਾਲ ਗੱਲ ਨਾ ਕਰੋ। ਉਹਨੇ ਤੁਹਾਨੂੰ ਕੋਈ ਸਲਾਹ ਨਹੀਂ ਦੇਣੀ, ਉਹਨਾਂ ਨੇ ਐਵੇਂ ਇੱਧਰ ਉੱਧਰ ਦੀਆਂ ਮਾਰ ਦੇਣੀਆਂ।
ਤੇ ਜੇ ਹੁਣ ਜੇ ਹੁਣ ਸਾਡੇ ਦਰਸ਼ਕਾਂ ਚੋਂ ਕੋਈ ਤੁਹਾਡੀ ਸਲਾਹ ਲੈਣਾ ਚਾਹੁੰਦਾ ਹੋਵੇ ਤੇ ਆਪਣੇ ਤੁਸੀਂ ਥੋੜ੍ਹੇ ਜਿਹੇ ਐਡਰੈਸ, ਕੋਈ ਕੰਟੈਕਟ ਜਿਹੜਾ ਜ਼ਰੂਰ ਸਾਡੇ ਦਰਸ਼ਕਾਂ ਨਾਲ ਸਾਂਝਾ ਕਰ ਦਿਓ।
ਹਾਂਜੀ, ਸਾਡਾ K P G Taxation ਦੀ ਕੰਪਨੀ ਆ ਜੀ, ਡਿਫਰੈਂਟ ਬ੍ਰਾਂਚਿਸ ਹੈ, ਮੈਲਬਨ 'ਚ ਵੀ ਹੈਗੀਆਂ ਡਿਫਰੈਂਟ ਪਲੇਸਿਸ 'ਤੇ, ਜਿੱਦਾਂ ਡੈਨੀਨੋਂਗ ਹੋ ਗਿਆ, ਪੈਕਨਮ ਹੋ ਗਿਆ, ਆਫੀਸਰ ਹੋ ਗਿਆ, ਜਿਲੋਂਗ ਹੋ ਗਿਆ, ਡੈਰੀਮਟ ਹੋ ਗਿਆ, ਮੈਲਟਨ ਹੋ ਗਿਆ, ਕ੍ਰੇਗੀਬਰਨ ਸਾਊਥ ਮਰੰਗ ਹੋ ਗਿਆ। ਇਸੇ ਤਰ੍ਹਾਂ ਜਿਹੜੇ ਸਾਡੇ ਬ੍ਰਿਸਬੇਨ 'ਚ ਹੈਗੇ ਆ, ਸਿਡਨੀ 'ਚ ਹੈਗੀਆਂ ਅਤੇ ਟੈਸਮੇਨੀਆ 'ਚ ਬ੍ਰਾਂਚਿਸ ਹੈਗੀਆਂ। ਤਾਂ ਔਨਲਾਈਨ ਵੀ ਤੁਸੀਂ ਕਰਾ ਸਕਦੇ ਹੋ ਸਾਡੇ ਕੋਲ। ਸਾਡਾ ਨੰਬਰ ਹੈਗਾ ਇੱਕ ਤਿੰਨ ਜ਼ੀਰੋ ਜ਼ੀਰੋ K P G tax, ਅਤੇ K P G tax ਇੱਦਾਂ ਬਣਦਾ, ਉਹ ਤੁਸੀਂ ਫੋਨ ਡਾਇਲਰ 'ਚ K P G five seven four eight two nine, so one three double zero five seven four eight two nine, ਜਾਂ ਸਾਡੀ ਵੈਬਸਾਈਟ 'ਤੇ W W W dot K P G taxation dot com dot A U 'ਤੇ ਤੁਸੀਂ ਲੌਗਇਨ ਕਰਕੇ ਉਹ 'ਤੇ ਇੱਕ ਸਾਈਡ 'ਤੇ ਆਪਣਾ ਜਿਹੜਾ ਵਾ ਤੁਸੀਂ ਕਿਊਰੀ ਜਿਹੜੀ ਆ ਉਹ ਟਾਈਪ ਕਰਕੇ ਸਾਨੂੰ ਐਂਟਰ ਕਰ ਸਕਦੇ ਹੋ, ਅਤੇ ਜਿੰਨੀ ਛੇਤੀ ਅਸੀਂ ਹੋ ਸਕੇ ਤੁਹਾਡੇ ਨਾਲ ਅਸੀਂ ਸੰਪਰਕ ਕਰਾਂਗੇ।
ਤਾਂ ਬਿਲਕੁਲ ਜਿਸ ਤਰ੍ਹਾਂ ਹੁਣ ਭਾਜੀ ਪਰਮਪ੍ਰੀਤ ਸਿੰਘ ਹਰਾਂ ਨੇ ਦੱਸਿਆ, ਇੱਥੇ ਪਹੁੰਚਣ ਤੋਂ ਲੈ ਕੇ ਪੀ ਆਰ ਹੋਣ ਤੱਕ ਜਾਂ ਉਸ ਤੋਂ ਅੱਗੇ ਵੀ ਭਵਿੱਖ ਦੇ ਵਿੱਚ ਕਿਸ ਤਰ੍ਹਾਂ ਤੁਸੀਂ ਟੈਕਸ ਬਚਾ ਵੀ ਸਕਦੇ ਹੋ, ਇੱਕ ਨਸੀਹਤ ਵੀ ਦਿੱਤੀ ਹੈ ਕਿ ਬਿਲਕੁਲ ਰੂਲਸ ਐਂਡ ਰੈਗੂਲੇਸ਼ਨ ਨੂੰ ਫੋਲੋ ਕਰਦੇ ਹੋਏ ਸਮੇਂ-ਸਮੇਂ ਸਿਰ ਆਪਣੀ ਜਿਹੜੀ ਰਿਟਰਨ ਹੈ ਉਹ ਫਾਈਲ ਕਰੋ, ਜੋ ਕਿ ਇੱਕ ਜੁਲਾਈ ਤੋਂ ਲੈ ਕੇ ਤੀਹ ਜੂਨ ਤੱਕ ਦਾ ਜੋ ਫਾਈਨੈਂਸ਼ੀਅਲ ਈਅਰ ਹੈ ਉਹਦੇ ਅਕੋਰਡਿੰਗਲੀ ਚੱਲੋ, ਤਾਂ ਕਿ ਕਦੇ ਵੀ ਭਵਿੱਖ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਮੁਸ਼ਕਿਲ ਪੇਸ਼ ਨਾ ਆਵੇ। ਤੋ ਭਾਜੀ ਪਰਮਪ੍ਰੀਤ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਬੇਹੱਦ ਅਹਿਮ, ਬਹੁਤ ਮਹੱਤਵਪੂਰਨ ਜਾਣਕਾਰੀ ਸਾਡੇ ਦਰਸ਼ਕਾਂ ਨਾਲ ਸਾਂਝੀ ਕੀਤੀ ਹੈ।
ਜੀ।
ਫਿਰ ਤੋਂ ਅਸੀਂ ਹਾਜ਼ਰ ਹੋਵਾਂਗੇ, ਕੋਸ਼ਿਸ਼ ਕਰਾਂਗੇ ਕਿ ਸਮੇਂ-ਸਮੇਂ ਸਿਰ ਤੁਹਾਡਾ ਜਿਹੜਾ ਅਨਮੋਲ ਗਿਆਨ ਹੈ, ਤੁਹਾਡਾ ਜਿਹੜਾ ਤਜਰਬਾ ਹੈ, ਉਹ ਅਸੀਂ ਆਪਣੇ ਦਰਸ਼ਕਾਂ ਤੱਕ ਪਹੁੰਚਾਉਂਦੇ ਰਹੀਏ, ਤਾਂ ਜੋ ਉਹਨਾਂ ਨੂੰ ਕਦੇ ਵੀ ਆਸਟ੍ਰੇਲੀਆ 'ਚ ਰਹਿ ਕੇ ਟੈਕਸੇਸ਼ਨ ਦੇ ਰਿਗਾਰਡਿੰਗ ਕੋਈ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ। ਬਹੁਤ ਬਹੁਤ ਧੰਨਵਾਦ।